ਫਗਵਾੜਾ ਵਿਖੇ ਬੀਤੀ ਦੇਰ ਰਾਤ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਚਹੇੜੂ ਨਜ਼ਦੀਕ ਨੈਸ਼ਨਲ ਹਾਈਵੇ ਤੇ ਕੁਝ ਵਾਹਨਾਂ ਵਿਚਾਲੇ ਹੋਈ ਲੜੀਵਾਰ ਟੱਕਰ ਤੋਂ ਬਾਅਦ ਦੋ ਕਾਰਾਂ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਇੱਕ ਜ਼ੋਰਦਾਰ ਧਮਾਕਾ ਹੋਇਆ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਹਾਈਵੇ ਤੇ ਇੱਕ ਟਰੱਕ ਨੂੰ ਵੀ ਅੱਗ ਲੱਗਣ ਕਾਰਨ ਨੁਕਸਾਨੇ ਜਾਣ ਦੀ ਸੂਚਨਾ ਹੈ। ਇਸ ਦੌਰਾਨ ਹਾਈਵੇ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਨੌਜਵਾਨ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋਣ ਦੀ ਵੀ ਪੁਸ਼ਟੀ ਕੀਤੀ ਗਈ ਹੈ।
ਅਸੀਂ ਆ ਰਹੇ ਸੀ ਆਪਣਾ ਫੇਲਿਅਰ ਅਟੈਂਡ ਕਰਕੇ, ਰੇਲਵੇ ਦੇ ਵਿੱਚ ਹੈਗੇ ਹਾਂ ਅਸੀਂ।
ਜੀ।
ਚਹੇੜੂ ਤੋਂ ਜਸਟ ਫੇਲਿਅਰ ਅਟੈਂਡ ਕਰਕੇ ਆਲਰੇਡੀ ਇੱਥੇ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਸੀ।
ਜੀ।
ਅਸੀਂ ਪੁਲ ਦੇ ਥੱਲੇ ਜਦੋਂ ਗੱਡੀ ਇਸ ਪਾਸੇ ਆਏ ਆ ਤੇ ਗੱਡੀ ਸਾਡੀ ਰੁਕੀ ਹੈ। ਅੱਗੇ ਟੋਟਲੀ ਜੈਮ ਸੀਗਾ ਤੇ ਹਾਰਡਲੀ 30 ਸੈਕਿੰਡ ਨਹੀਂ ਹੋਏ ਗੱਡੀ ਚੱਲੀ ਨੂੰ, ਮਤਲਬ ਰੁਕੀ ਹੋਈ ਹੈ। ਸਾਈਡ ਤੇ ਜਿਹੜਾ ਲੰਬਾ ਟਰਾਲਾ ਖੜਿਆ, ਇਹ ਸਾਡੀ ਰਾਈਟ ਸਾਈਡ ਤੇ ਸੀਗਾ।
ਜੀ। ਓਕੇ।
ਤੇ ਜਸਟ ਉੱਪਰੋਂ ਮੈਨੂੰ DRL ਦੇ ਵਿੱਚ ਦਿਖਿਆ ਕਿ ਪਿੱਛੋਂ ਇੱਕਦਮ ਕੋਈ ਤੇਜ਼ ਲਾਈਟ ਆਈ ਹੈ। ਉਹ ਬਸ ਹਿੱਟ ਕੀਤੀ, ਉਸ ਤੋਂ ਬਾਅਦ ਕੁਛ ਨਹੀਂ ਆਇਆ ਕੀ ਹੋਇਆ।
ਤੁਹਾਡੀ ਗੱਡੀ ਕਿਹੜੀ ਹੈ?
ਕਰੇਟਾ ਸੀਗੀ ਜੀ।
ਤੇ ਕੀ ਨਾਮ ਹੈ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ?
ਮੇਰਾ ਅੰਮ੍ਰਿਤਪਾਲ ਸਿੰਘ ਜੀ, ਜਲੰਧਰ ਰਹਿੰਦੇ ਸੀ।
ਓਕੇ, ਤੇ ਹੁਣ ਤੁਸੀਂ ਫਗਵਾੜੇ ਵਾਲੀ ਸਾਈਡ ਤੋਂ ਆ ਰਹੇ ਸੀਗੇ?
ਚਹੇੜੂ ਸਾਹਮਣੇ ਸਟੇਸ਼ਨ ਤੋਂ ਆ ਰਹੇ ਹਾਂ। ਹਾਂਜੀ, ਚਹੇੜੂ।
ਕਿੰਨੀਆਂ ਗੱਡੀਆਂ ਦਾ ਜਿਹੜਾ ਐਕਸੀਡੈਂਟ ਹੋਇਆ?
ਸਰ, ਸਾਡੀ ਅੱਗੇ ਸੀਗੀ, ਪਿੱਛੋਂ ਆ ਕੇ ਹਿੱਟ ਕੀਤੀ ਹੈ। ਉਹ ਨਾਲ ਹੀ ਉਸ ਤੋਂ ਬਾਅਦ ਮੇਰਾ ਲੌਕ ਹੋ ਗਿਆ।
ਜੀ।
ਦੋ ਬੈਗ ਖੁੱਲੇ, ਮੈਨੂੰ ਇੰਨਾ ਕੁ ਆਈਡੀਆ। ਔਰ ਨਾਲ ਮੇਰੇ ਸਾਈਡ ਤੇ ਸੀਟ ਤੇ ਸੀਗੇ ਇੱਕ ਕੋ ਪੈਸੇਂਜਰ ਸੀਟ ਤੇ, ਤੇ ਅੱਗੇ ਹਾਈਲੈਕਸ ਗੱਡੀ ਸੀਗੀ ਕੋਈ ਬਲੈਕ ਕਲਰ the I think.
ਜੀ।
ਉਹਨਾਂ ਵਿੱਚ ਤਿੰਨ ਚਾਰ ਸੀਗੇ, ਦੋ ਸਰਦਾਰ ਮੁੰਡੇ ਸੀਗੇ ਤੇ ਦੋ ਦੂਜੇ ਮੁੰਡੇ ਸੀਗੇ ਨਾਲ ਆਪਣਾ। ਤੇ ਉਹਨਾਂ ਨੇ ਪੁੱਛਿਆ ਇਦਾਂ ਕਰਕੇ ਤੇ ਮੈਨੂੰ ਕੁਛ ਆਈਡੀਆ ਨਹੀਂ, ਬਾਲ ਖੁੱਲੇ ਸੀ ਸਾਰਾ ਕੁਛ। ਤੇ ਮੇਰੇ ਸਾਈਡ ਤੇ ਖੁੱਲ ਨਹੀਂ ਪਾਇਆ ਤੇ ਇਹਨਾਂ ਨੂੰ ਖੋਲ ਕੇ ਇਹਨਾਂ ਨੇ ਦਰਵਾਜ਼ਾ ਪੁਸ਼ ਕੀਤਾ ਜ਼ੋਰ ਦੀ, ਫਿਰ ਬਾਹਰ ਕੱਢਿਆ, ਫਿਰ ਮੈਨੂੰ ਖਿੱਚ ਕੇ ਦੋਨੋਂ ਨਾਲ ਬਾਹਰ ਕੱਢਿਆ।
ਕੋਈ ਜਾਨੀ ਨੁਕਸਾਨ ਵੀ ਹੋਇਆ?
ਸਰ, ਹਜੇ ਤੱਕ ਇਦਾਂ ਨਹੀਂ, ਬਟ ਸਿਰ ਤੇ ਥੋੜਾ ਜਿਹਾ ਦਰਦ ਹੋ ਰਿਹਾ। ਬਾਲ ਖੁੱਲੇ।
ਤੁਸੀਂ ਕਿੰਨੇ ਜਣੇ ਗੱਡੀ ਦੇ ਵਿੱਚ ਮੌਜੂਦ ਸੀ?
ਬੰਦੇ ਸੀਗੇ।
ਓਕੇ, ਤੇ ਕੋਈ ਬਾਈਕ ਵਾਲਾ ਵੀ ਭਾਜੀ ਚਪੇਟ 'ਚ ਆਇਆ?
ਸਰ, ਉਹ ਸਾਈਡ ਤੇ ਡਿੱਗੇ ਹੋਏ ਸੀਗੇ, ਬਟ ਇੰਨਾ ਨਹੀਂ ਪਤਾ ਸਰ ਕੌਣ ਕੌਣ ਕਿੰਨੇ ਬੰਦੇ ਸੀਗੇ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਐਫ ਟੀਮ ਦੇ ਅਧਿਕਾਰੀ ਏਐਸਆਈ ਬਲਜੀਤ ਰਾਮ ਨੇ ਦੱਸਿਆ ਕਿ ਉਕਤ ਰੋਡ ਤੇ ਜਦੋਂ ਇੱਕ ਕਾਰ ਬੇਕਾਬੂ ਹੋ ਕੇ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਪਲਟ ਗਈ ਸੀ, ਤਾਂ ਉਸ ਵੇਲੇ ਉਸ ਕਾਰ ਵਿੱਚ ਇੱਕ ਮਹਿਲਾ ਤੇ ਇੱਕ ਵਿਅਕਤੀ ਤੇ ਇੱਕ ਬੱਚਾ ਸਵਾਰ ਸਨ, ਜਿਨ੍ਹਾਂ ਨੂੰ ਪੁਲਿਸ ਵੱਲੋਂ ਬਾਹਰ ਕੱਢ ਕੇ ਜਲੰਧਰ ਵਿਖੇ ਇਲਾਜ ਲਈ ਭੇਜਿਆ ਗਿਆ। ਉਨ੍ਹਾਂ ਦੱਸਿਆ ਕਿ ਇਸ ਹਾਦਸੇ ਤੋਂ ਬਾਅਦ ਟ੍ਰੈਫਿਕ ਬਹੁਤ ਹੀ ਹੌਲੀ ਰਫ਼ਤਾਰ ਨਾਲ ਚੱਲ ਰਹੀ ਸੀ, ਜਿਸ ਕਾਰਨ ਇਸ ਹਾਦਸੇ ਤੋਂ ਬਾਅਦ ਕਈ ਵਾਹਨ ਆਪਸ ਵਿੱਚ ਟਕਰਾ ਗਏ, ਜਿਨ੍ਹਾਂ ਵਿੱਚੋਂ ਦੋ ਕਾਰਾਂ ਸਮੇਤ ਇੱਕ ਟਰੱਕ ਦੇ ਟਾਇਰਾਂ ਨੂੰ ਅੱਗ ਲੱਗ ਗਈ। ਇਸ ਅੱਗ ਲੱਗਣ ਨਾਲ ਜਿੱਥੇ ਇੱਕ ਮੋਟਰਸਾਈਕਲ ਵੀ ਨੁਕਸਾਨਿਆ ਗਿਆ, ਉੱਥੇ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਤੁਰੰਤ ਹੀ ਮੌਕੇ ਤੇ ਪਹੁੰਚ ਕੇ ਅੱਗ ਉੱਪਰ ਕਾਬੂ ਪਾਇਆ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਵਾਕਿਆ ਜਿਹੜਾ ਅੱਜ ਮੇਨ ਹਾਈਵੇ ਤੇ ਫਗਵਾੜਾ ਤੋਂ ਜਲੰਧਰ ਜਾਂਦੇ ਹੋਏ ਔਰ ਗੱਡੀਆਂ ਨੂੰ ਅੱਗ ਲੱਗੀ ਹੈ, ਇਹ ਕੀ ਵਾਕਿਆ ਕੀ ਹੋਇਆ ਭਾਜੀ?
ਅੱਛਾ, ਮੈਂ ਐਸਆਈ ਬਲਜੀਤ ਰਾਮ, ਐਸਐਸਐਫ ਫਗਵਾੜਾ। ਤੇ ਇਹ ਤੋਂ ਜਿੱਥੇ ਅੱਗ ਲੱਗੀ, ਇਹ ਤੋਂ ਮੂਹਰੇ ਗੱਡੀ ਇੱਕ ਪਲਟ ਗਈ ਕਾਰ।
ਤੇ ਉਹ ਡਿਵਾਈਡਰ ਨਾਲ ਟਕਰਾਉਣ ਨਾਲ, ਜਦੋਂ ਟਕਰਾਉਣ ਨਾਲ ਅਸੀਂ ਕੁਦਰਤੀ ਗਸ਼ਤ ਤੇ ਜਾ ਰਹੇ ਸੀ ਜਾਂ ਦੇਖਿਆ, ਨਾਲੇ ਸਾਨੂੰ 112 ਤੋਂ ਕਾਲ ਆ ਗਈ ਵੀ ਜਾ ਕੇ ਦੇਖਿਓ। ਅਸੀਂ ਪਹਿਲਾਂ ਹੀ ਪਹੁੰਚ ਗਏ ਸੀ, ਕੁਦਰਤੀ ਲੰਘ ਰਹੇ ਸੀ ਗਸ਼ਤ ਤੇ। ਜਦੋਂ ਲੰਘ ਰਹੇ ਸੀ ਤਾਂ ਗੱਡੀ ਉਹ ਪਲਟੀ ਸੀ, ਉਹਦੇ ਵਿੱਚ ਇੱਕ ਜੈਂਟ ਸੀ, ਇੱਕ ਲੇਡੀ, ਇੱਕ ਬੱਚਾ। ਉਹਨਾਂ ਨੂੰ ਬਾਹਰ ਕੱਢ ਕੇ ਦੂਜੀ ਗੱਡੀ ਬਿਠਾ ਕੇ ਜਲੰਧਰ ਭੇਜਿਆ ਤੇ ਉਹ ਗੱਡੀ ਪਰੇ ਹਾਲੇ ਕਰਾ ਰਿਹਾ ਸੀ, ਪਿੱਛੋਂ ਟ੍ਰੈਫਿਕ ਸਲੋ ਆ ਰਿਹਾ ਸੀ। ਉਹ ਗੱਡੀ ਮੋਹਲੀ ਇੱਕ ਪਲਟਣਾ ਡਿਵਾਈਡਰ ਨਾਲ, ਪਿੱਛੋਂ ਸਲੋ ਆ ਰਿਹਾ ਸੀ। ਤਕਰੀਬਨ ਜਿੱਥੇ ਗੱਡੀ ਇਹ ਪਹਿਲਾਂ ਐਕਸੀਡੈਂਟ ਪਲਟੀ ਸੀ, ਉਹ ਤੋਂ 200, 300 ਮੀਟਰ, 400 ਮੀਟਰ ਤੇ ਪਿੱਛੇ ਸਲੋ ਟ੍ਰੈਫਿਕ ਚੱਲ ਰਿਹਾ ਸੀ। ਉਹ ਜਦੋਂ ਸਲੋ ਚੱਲ ਰਿਹਾ ਸੀ ਤੇ ਪਿੱਛੇ ਅਸੀਂ ਦੇਖਿਆ ਤੇ ਧੂੰਆਂ ਨਿਕਲ ਰਿਹਾ, ਜਾਂ ਮੌਕੇ ਨਾਲ ਗਏ ਤਾਂ ਦੋ ਕਾਰਾਂ ਨੂੰ ਆਪਸ ਵਿੱਚ ਹੀ ਟਕਰਾਉਣ ਨਾਲ
ਇਹ ਗੱਡੀਆਂ ਗੱਡੀਆਂ ਆਪਸ 'ਚ ਟਕਰਾਈਆਂ, ਜਿਹੜਾ ਅੱਗੇ ਟਰੱਕ ਹੈ ਜਾਂ ਉਹਦੇ 'ਚ ਟਕਰਾਈਆਂ ਜੀ?
ਅੱਗ ਲੱਗ ਗਈ। ਨਹੀਂ, ਆਪਸ ਵਿੱਚ ਹੀ ਇਹ ਟਕਰਾ ਗਈਆਂ, ਕਿਉਂਕਿ ਉਹ ਮੋਹਰੇ ਕਾਰ ਨਾਲ ਅਸੀਂ ਪਰੇ ਕਰਾ ਰਹੇ ਸੀ। ਇਹ ਦੋ ਲਾਈਨਾਂ, ਉੱਥੇ ਇੱਕ ਲਾਈਨ ਚੱਲ ਰਹੀ ਸੀ। ਉਹ ਅਸੀਂ ਕੋਨ ਲਾ ਕੇ ਸਾਰੇ ਉਹਨੂੰ ਸਲੋ ਚੱਲ ਰਿਹਾ ਸੀ ਤਾਂ ਇਹ ਪਿੱਛੋਂ ਸਲੋ ਸੀਗਾ। ਫਿਰ ਜਾ ਕੇ ਦੇਖੀਆਂ ਤਾਂ ਦੋਵਾਂ ਕਾਰਾਂ ਨੂੰ ਅੱਗ ਲੱਗੀ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ 'ਚ?
ਫੱਟੜ ਹੋਏ ਸੀ ਬੰਦੇ, ਫਿਰ ਉਹਨਾਂ ਨੂੰ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ ਫਗਵਾੜੇ।
ਸੁਣਨ 'ਚ ਇੱਥੇ ਆ ਰਿਹਾ ਸੀ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਹੈ।
ਨਹੀਂ, ਹਾਲੇ ਕੋਈ ਨਹੀਂ, ਅਸੀਂ ਤਾਂ ਫੱਟੜ ਭੇਜੀ ਦੋ ਵਿਅਕਤੀ ਸਿਵਲ ਹਸਪੀਟਲ ਫਗਵਾੜੇ।
ਕਿੰਨੇ ਵਿਅਕਤੀ ਸੀ ਗੱਡੀਆਂ 'ਚ ਭਾਜੀ?
ਇਹ ਹਾਲੇ ਪਤਾ ਕਰਦੇ, ਜਲੰਧਰ ਦੇ ਸੀ। ਆਪਸ ਵਿੱਚ ਹੀ ਇਹਨਾਂ ਦੀਆਂ ਦੋ ਹੀ ਗੱਡੀਆਂ ਟਕਰਾ ਗਈਆਂ ਟ੍ਰੈਫਿਕ ਸਲੋ ਕਰਕੇ।
ਜਿਹੜਾ ਇੱਕ ਮੋਟਰਸਾਈਕਲ ਵੀ ਸਵਾਰ ਉੱਥੇ, ਮੋਟਰਸਾਈਕਲ ਨੂੰ ਵੀ ਅੱਗ ਲੱਗੀ ਹੈ।
ਹਾਂਜੀ, ਉਹ ਹੁਣ ਦੇਖਦੇ ਹਾਂ, ਪਿੱਛੇ ਮੋਟਰਸਾਈਕਲ ਲੱਗੀ ਅੱਗ ਜੀ, ਤਾਂ ਜਿਹੜੇ ਫੱਟੜ ਸੀ ਉਹਨਾਂ ਨੂੰ ਮੌਕੇ ਨਾਲ ਅਸੀਂ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ।
ਸਿਵਲ ਹਸਪੀਟਲ ਫਗਵਾੜਾ ਜਾਂ ਸਿਵਲ ਹਸਪੀਟਲ ਜਲੰਧਰ ਜੀ?
ਇਹ ਫਗਵਾੜਾ ਜੀ। ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਫਗਵਾੜੇ ਤੋਂ ਕੰਟਰੋਲ ਫੋਨ ਕਰਕੇ ਮੰਗਾਈ ਤਾਂ ਕਾਰਾਂ ਦੀ ਅੱਗ ਬੁਝਾਈ। ਜਿਹੜਾ ਤੀਜਾ ਟਰੱਕ ਸੀਗਾ ਤੇ ਉਹਦੇ ਟਾਇਰਾਂ ਨੂੰ ਵੀ ਲੱਗ ਗਈ ਸੀ, ਤਾਂ ਉਹ ਵੀ ਬੁਝਾਈ ਤੇ ਬਾਕੀ ਟ੍ਰੈਫਿਕ ਨੂੰ ਹੁਣ ਕੰਟਰੋਲ ਕੀਤਾ ਜੀ।
ਮੌਕੇ ਤੇ ਭਾਜੀ ਫਾਇਰ ਬ੍ਰਿਗੇਡ ਆ ਗਈ ਹੈ ਜੀ?
ਮੌਕੇ ਨਾਲ ਫਾਇਰ ਬ੍ਰਿਗੇਡ ਵੀ ਆ ਗਈ ਜੀ, ਐਂਬੂਲੈਂਸ ਵੀ ਆ ਗਈ, ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਅੱਗ ਤੇ ਕਾਬੂ ਪਾ ਲਿਆ ਗਿਆ ਜੀ? ਕੀ ਕਾਰਨ ਕੀ ਹੋ ਸਕਦਾ ਲੜਾਈ ਉਹਦੀ ਅੱਗ ਲੱਗ?
ਇਹ ਕਾਰਨ ਇਹੀ ਆ ਜੀ, ਇਹ ਟ੍ਰੈਫਿਕ ਸਲੋ ਚੱਲ ਰਹੀ ਸੀ, ਉਹ ਪਿੱਛੋਂ ਗੱਡੀਆਂ ਤੇਜ਼ ਆਉਂਦੀਆਂ ਸੀ, ਯਾਨੀ ਕਿ ਮੂਹਰੇ ਸਲੋ ਸੀ ਪਿੱਛੋਂ ਤੇ ਉਹ ਆ ਪਿੱਛੇ ਟਕਰਾ ਗਈਆਂ। ਜਿੱਥੇ ਅਸੀਂ ਖੜੇ ਸੀ ਉਹ ਤੋਂ 400-500 ਮੀਟਰ ਤੇ ਪਿੱਛੇ ਟਕਰਾ ਗਈਆਂ। ਅਸੀਂ ਫਿਰ ਲਾਪਟਾਂ ਦੇਖੀਆਂ, ਮੌਕੇ ਨਾਲ ਪਹੁੰਚੇ, ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਪਾ ਕੇ ਸਿਵਲ ਹਸਪਤਾਲ ਫਗਵਾੜੇ ਭੇਜਿਆ ਜੀ। ਇਹ ਅਚਾਨਕ ਆਪਸ ਵਿੱਚ ਹੀ ਟਕਰਾ ਗਈਆਂ ਕਿ ਇਹਦੇ ਵਿੱਚ ਆਹ ਦੋ ਕਾਰਾਂ ਸੀ, ਦੋ ਕਾਰਾਂ ਦਾ ਨੁਕਸਾਨ ਹੋਇਆ।
ਮੌਕੇ ਤੋਂ ਪ੍ਰਾਪਤ ਕੀਤੀ ਜਾਣਕਾਰੀ ਮੁਤਾਬਕ ਮ੍ਰਿਤਕ ਵਿਅਕਤੀ ਦੀ ਪਹਿਚਾਣ ਕੇਰਲਾ ਦੇ ਰਹਿਣ ਵਾਲੇ ਅਸਮੀਰ ਰਊਫ ਵਜੋਂ ਹੋਈ ਹੈ, ਜੋ ਕਿ ਇੱਕ ਨਿੱਜੀ ਯੂਨੀਵਰਸਿਟੀ ਵਿੱਚ ਏਅਰਪੋਰਟ ਮੈਨੇਜਮੈਂਟ ਦੀ ਪੜ੍ਹਾਈ ਕਰ ਰਿਹਾ ਸੀ, ਜਦਕਿ ਉਸ ਦੇ ਸਾਥੀ ਦੀ ਪਹਿਚਾਣ ਵਿਨਾਇਕ ਕੇ ਸੁਰੇਸ਼ ਵਜੋਂ ਹੋਈ ਹੈ। ਉਧਰ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਦੋ ਵਿਅਕਤੀਆਂ ਨੂੰ ਹਸਪਤਾਲ ਲਿਆਂਦਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਦਕਿ ਦੂਸਰਾ ਵਿਅਕਤੀ ਗੰਭੀਰ ਜ਼ਖਮੀ ਸੀ, ਜਿਸ ਦਾ ਡਾਕਟਰਾਂ ਵੱਲੋਂ ਮੁੱਢਲਾ ਇਲਾਜ ਕੀਤਾ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਵਾਕਿਆ ਜਿਹੜਾ ਐਕਸੀਡੈਂਟ ਕੇਸ ਤੁਹਾਡੇ ਤੋਂ ਆਇਆ ਜੀ?
ਅੱਜ ਕਰੀਬਨ 11 ਵਜੇ ਦੇ ਲਾਗੇ ਪੀਐਸ ਸਦਰ ਦੇ ਹੇਠ ਪੈਂਦੇ ਏਰੀਏ ਦੇ ਵਿੱਚ ਇੱਕ ਬਰੋਡ ਡੈਡ ਤੇ ਇੱਕ ਸੱਟਾਂ ਨਾਲ ਮੇਰੇ ਕੋਲ ਰੋਡ ਸਾਈਡ ਸੱਟਾਂ ਨਾਲ ਦੋ ਮੁੰਡੇ ਆਏ ਹੈ।
ਕੀ ਕੀ ਨਾਮ ਇਹਨਾਂ ਦਾ ਸੀ ਜੀ?
ਉਹ ਮੈਂ ਦੱਸਣਾ ਮੁਸ਼ਕਲ ਹੈ, ਬਟ ਹੈ ਕਿ ਇਹਦੇ ਵਿੱਚ ਇੱਕ ਦੇ ਸ਼ੁਰੂਆਤੀ ਦੇਖਣ ਤੇ ਲੱਗਦਾ ਫ੍ਰੈਕਚਰ ਹੈ ਖੱਬੇ ਪੱਟ ਦਾ, ਇੱਕ ਬਰੋਡ ਡੈਡ ਸੀਗਾ।